ਭਲਾ ਪੂਰਾ ਪੂਰਾ ਹੀ ਆਇਆ ਈ ਉਹ, ਐਵੇਂ ਹੀ ਛੋਟਾ ਲੈ ਆਉਣਾ ਸੀ ਨਾ ਵੰਸ਼।
ਹਾਂ, ਉਹਦੇ ਹੀ ਆ ਗਏ। ਹੈਲੋ, ਕੀ ਹਾਲ ਆ?
ਬਸ ਵਧੀਆ, ਆ ਜਾਓ।
ਆ ਵੇ, ਇਹਨੂੰ ਲੀੜੇ ਪਾਉਣ ਦੇ ਨਿੱਕੇ ਨੂੰ।
ਪਜਾਮੇ ਚ ਪਾਤਾ ਮੁੰਡਾ। ਫੋਲਡ ਕਰੋ।
Happy birthday to you. Happy birthday to you.
ਗਏ ਸੀ ਤੇ ਉਹਦੇ ਕਰਕੇ ਗਿਫਟ ਵਗੈਰਾ ਆਪਾਂ ਨਹੀਂ ਖਰੀਦ ਸਕੇ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁੱਟ ਕੇ ਵਿੱਚ ਖਾ ਲਓ।
ਅੱਜ ਕੀ ਅੱਜ?
Happy birthday.
ਕਿਹਦਾ? ਕਿਹਦਾ?
ਉਧਰ ਨੂੰ ਵੇਖ, ਉਧਰ ਨੂੰ ਵੇਖ ਕੇ।
ਹੈਂ?
ਮੇਰਾ।
ਤੇਰਾ ਤੇ ਪਾਰੀ ਤੇ ਕੀਤੀ ਨਹੀਂ।
ਫੋਟੋ ਕੀਤਾ ਨਹੀਂ ਅੱਜ।
ਉਹ ਤੁਹਾਡੀ ਭਲੀ ਹੋ ਜੇ, ਇਹ ਤੇ ਮੇਰਾ ਅੱਜ ਮੇਰੇ ਪੁੱਤ ਦਾ ਹੈਪੀ ਵਾਲਾ ਬਰਥਡੇ ਹੈ। ਹੈਂ? ਤੇ ਚੱਪਲਾਂ ਫੇਰ ਸਿੱਧੀਆਂ।
ਦੀਦੀ।
ਦੀਦੀ ਥੋੜੀ ਹੋਣੀ ਆ।
ਲੈਣ ਜਾਂਦੇ ਆ ਦੀਦੀ ਨੂੰ, ਕੱਪੜੇ ਪਾ ਲਈਏ ਨਾ।
ਲੈਣ ਚੱਲੀਏ? ਤੇ ਹੁਣ ਚੱਲੇ ਆ ਜੀ ਦੀਦੀ ਨੂੰ ਲੈਣ, ਤੇ ਦੀਦੀ ਨੂੰ ਤੇ ਦੀਦੀ ਦੀ ਮੰਮਾ ਨੂੰ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪੁੱਤ ਦਾ ਕੀ ਹਾਲ ਆ?
ਹਾਂਜੀ, ਵਧੀਆ।
ਠੀਕ ਠਾਕ ਹੈਂ? ਤੇ ਤਿਆਰ ਜੇ ਤੁਸੀਂ? ਹੈਂ, ਚੱਲੀਏ ਫਿਰ ਆਪਾਂ?
ਹਾਂਜੀ।
ਤੇ ਇਹਨੂੰ ਕੱਪੜੇ ਹੁਣੇ ਪਾਉਣੇ ਆ?
ਹਾਂਜੀ।
ਹੈਂ? ਅੱਜ ਤਿਆਰ ਹੋ ਕੇ ਚੱਲੇ ਆ ਵਾਂਢੇ। ਕਿੱਥੇ ਚੱਲੇ ਆ ਵਾ? ਕਿੱਥੇ? ਨਹੀਂ, ਕਿੱਥੇ ਵਾਂਢੇ ਕਿੱਥੇ?
ਮੈਂ ਕੌਣ ਹੋਣਾ ਨਹੀਂ ਹੈ ਨਾ, ਫਿਰ ਪਾਪਾ ਬਣਨਗੇ ਆਣ ਕੇ।
ਅੱਛਾ, ਪਾਪਾ ਬਣਨਗੇ। ਲੈ ਕੁਰਸੀ ਲੈ ਮੇਰਾ ਪੁੱਤ। ਅੱਛਾ, ਅੰਦਰ ਚੱਪਲਾਂ ਨਹੀਂ ਖੜੀਦੀਆਂ?
ਹਾਂਜੀ।
ਅੰਦਰ ਚੱਪਲਾਂ ਨਹੀਂ ਖੜੀਦੀਆਂ?
ਨਹੀਂ।
ਹੈਂ? ਕੁਰਸੀ ਲਿਆ। ਮੈਂ ਕਿਹਾ ਚੱਪਲਾਂ ਲਾਤੀਆਂ ਨਾ ਭਾਊ ਨੇ। ਤੇ ਇਹ ਉਹ ਜਗ੍ਹਾ ਵਾ ਜਿੱਥੇ ਸਾਨੂੰ ਸਿਮਰਨ ਸਰਪ੍ਰਾਈਜ਼ ਦਿੰਦੀ ਹੁੰਦੀ ਹੈ। ਦਸਤਾਰ ਆਂਦਾ ਵਾ ਕਿ ਮੈਂ ਪਾਪਾ ਕੋ ਬਣਾਉਣੀ ਹੈ। ਆਹ ਕੌਣ?
ਪਾਪਾ।
ਕੌਣ? ਕਿਹਦੇ ਪਾਪਾ? ਕਿਹਦੇ ਪਾਪਾ? ਕਿਹਦੇ? ਕਿਹਦੇ ਪਾਪਾ?
ਮੇਰੇ।
ਤੇਰੇ ਪਾਪਾ? ਆਏ ਮੇਰਾ ਪੁੱਤ ਓਏ, ਮੇਰਾ ਪੁੱਤ। ਆ ਚੁੱਕ ਕੇ ਦੇ।
ਉਹ ਦੂਜੀ ਕੁਰਸੀ ਲਿਆਉਣੀ। ਰੁਕ ਜਾਓ ਜੀ, ਪਹਿਲਾਂ ਲਾਹ ਲਈਏ।
ਹੈਂ?
ਇਹਦੇ ਉੱਤੋਂ ਦੀ ਪਾ ਦਿੰਨੀ ਹੈ ਨਾ।
ਹਾਂ, ਹਨਾ। ਇਧਰ ਲੈ, ਆ ਚੁੱਕ ਇਹਨੂੰ।
ਪਾ ਲਈਏ।
ਇਧਰ ਆ ਮੇਰਾ ਪੁੱਤ।
ਮੈਨੂੰ ਕੱਪੜੇ ਪਾ ਲੈਣ ਦੋ ਨਾ ਪਹਿਲਾਂ।
ਨਹੀਂ, ਪਹਿਲਾਂ ਆਹ ਪਾ ਲਈਏ।
ਮੈਂ ਵੇਖਣਾ ਸੋਹਣਾ ਲੱਗਦਾ ਕਿ ਨਹੀਂ ਆ।
ਕੋਈ ਗੱਲ ਨਹੀਂ, ਦੱਸਦਾ।
ਹਾਏ, ਮੈਂ ਪਰਨਾ ਬੰਨ੍ਹਣਾ।
ਥੱਲੇ, ਥੱਲੇ ਮੂੰਹ ਕਰ, ਥੱਲੇ ਮੂੰਹ ਕਰ, ਥੱਲੇ। ਮੇਰੇ ਇੱਥੇ ਰੱਖ ਲੈ। ਸ਼ਾਬਾਸ਼।
ਲੈ ਪਾ ਕੇ ਵੇਖ ਭਲਾ ਆਉਂਦਾ। ਪਾ ਕੇ ਆ। ਇਹਦੇ ਵੀਰ ਦੇ ਬੂਟ ਹੈਗੇ ਆ ਨਾ?
ਹਾਂਜੀ।
ਹਨਾ, ਬੂਟ ਦੇਈਂ।
ਇਹਦੇ ਨਾਲ ਬਲੈਕ ਪਜਾਮਾ ਕੁੜਤਾ ਵੈਸੇ ਸੋਹਣਾ ਲੱਗਦਾ। ਤਾਂ, ਤਾਂ ਪੁੱਤ, ਤਾਂ, ਤਾਂ।
ਤਾਂ ਰੱਖੋ ਪੁੱਤ ਥੋੜਾ ਬੁੱਗੋ।
ਬੁੱਗੀ ਤਾਂ ਰੱਖੋ ਨਾ ਮੇਰੇ ਪੁੱਤ।
ਅੱਜ ਇੱਕ ਨਵੀਂ ਚੀਜ਼ ਹੋਰ ਵੀ ਆ।
ਕੀ?
ਮੈਂ ਤੇ ਬੈਕ ਕੈਮਰਾ ਖੜੀ ਹੁੰਨੀ ਆ ਤੇ ਅੱਜ ਮੈਂ ਫਰੰਟ ਤੇ ਖੜੀ ਆ।
ਫਰੰਟ ਤੇ ਆ, ਸਿਮਰਨ ਹੁਣਾਂ ਦੇ ਘਰੇ। ਕਿਹਦੇ ਘਰੇ?
ਸਿਮਰਨ ਕੇ ਘਰ, Sukhraj ਦੇ ਘਰੇ ਆ।
Sukhraj ਦੇ ਘਰੇ ਆ।
ਸਿਮਰਨ ਦੇ ਤੇ ਜਾਣਾ ਅਜੇ।
ਦੀਦੀ ਕੋਲ ਚੱਲੀਏ? ਹੈਂ, ਦੀਦੀ ਨੂੰ ਨਾਲ ਖੜਨਾ?
ਮਿਲਣ ਨੂੰ ਦਿਲ ਕਰਨ ਡਿਆ। ਹੁਣ ਉਧਰ ਆ ਪਿਆ ਵਾ।
ਨਹੀਂ, ਦੀਦੀ ਨੂੰ ਨਾਲ ਖੜਨਾ ਵਾ?
ਪਾ ਲੈ ਮੇਰਾ ਪੁੱਤ ਤੂੰ ਵੀ।
ਹੈਂ, ਕਿ ਰਹਿਣ ਦਈਏ ਪਰਾਂ ਨੂੰ?
ਖੜਨਾ ਵਾ।
ਨਹੀਂ, ਰਹਿਣ ਦਈਏ ਪਰਾਂ ਆਪਾਂ। ਦੀਦੀ ਨੂੰ ਰਹਿਣ ਦਈਏ, ਆਪਾਂ ਚੱਲਦੇ ਆਂ। ਠੀਕ ਹੈ?
ਕਿ ਨਹੀਂ ਖੜਨਾ ਵਾ? ਕੰਨ ਉਹਦਾ ਵਿੱਚ ਦੇ ਤਾ ਤੂੰ।
ਕੰਨ ਵਿੱਚ ਆ ਗਿਆ? ਠੀਕ ਹੈ।
ਟਾਈਟ ਤੇ ਨਹੀਂ ਵੱਜੇ ਪੁੱਤ?
ਟਾਈਟ ਤੇ ਨਹੀਂ, ਇੱਥੇ ਉਂਗਲ ਪਾ ਕੇ ਸੈੱਟ ਕਰ ਲੈਂਦੇ ਆਪਾਂ।
ਪੈਂਟੀ ਪਾਈ ਥੱਲੋਂ ਕਿ ਨਹੀਂ?
ਹਾਂ।
ਚੱਲ।
ਸੋਹਣਾ ਪੁੱਤੂ ਬਣ ਗਿਆ ਜੀ।
ਗਰਮ ਕਿਉਂ ਇੰਨਾ ਲੱਗਣ ਡਿਆ ਵਾ?
ਨਹੀਂ, ਗਰਮ ਤੇ ਨਹੀਂ ਹੈਗਾ।
ਬੁਖਾਰ ਤੇ ਨਹੀਂ?
ਨਾ ਨਾ, ਬੁਖਾਰ ਤੇ ਨਹੀਂ। ਕੀ ਪਾਉਣ ਲੱਗਾ ਵਾ ਅੱਜ?
ਰੁਕ ਪੁੱਤ, ਰੁਕ ਇੱਕ ਮਿੰਟ। ਹੁਣ ਪਾ। ਨਹਾ ਲਿਆ ਸੀ ਨੇ?
ਹਾਂਜੀ।
ਤੂੰ ਨਹਾਤੀ ਆ?
ਤੁਹਾਡਾ ਭਲਾ ਪੂਰਾ ਪੂਰਾ ਹੀ ਆਇਆ ਈ ਉਹ, ਐਵੇਂ ਹੀ ਛੋਟਾ ਲੈ ਆਉਣਾ ਸੀ ਨਾ ਵੰਸ਼। ਉਹਦਾ ਫੋਨ ਆ ਗਿਆ ਹੋਣਾ ਸ਼ਦੈਣ ਦਾ।
ਆ ਫੜੀਂ ਪੁੱਤ ਫੋਨ। ਉਹਦਾ ਹੀ ਆ ਗਿਆ। ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ਼੍ਰੀ ਅਕਾਲ ਮੇਰਾ ਪੁੱਤ, ਕੀ ਹਾਲ ਆ?
ਬਸ ਵਧੀਆ, ਆ ਜਾਓ।
ਆ ਵੇ, ਇਹਨੂੰ ਲੀੜੇ ਪਾਉਣ ਦੇ ਨਿੱਕੇ ਨੂੰ।
ਠੀਕ ਆ, ਓਕੇ ਪਾਪਾ।
ਆ ਗਏ, ਆ ਗਏ ਤੱਕ।
ਠੀਕ ਆ।
ਪਠਾਣੀ ਸਲਵਾਰ ਪਠਾਨ ਬਣਾ ਜਾਣਾ ਵਾ।
ਸੋਹਣਾ।
ਇਹ ਖੁਸ਼ ਵੇਖ ਤੂੰ।
ਅਗਲੇ ਨੇ ਕਿਹਾ ਸੀ।
ਇਸ ਤਰ੍ਹਾਂ ਹੀ ਠੀਕ ਆ, ਇਸ ਤਰ੍ਹਾਂ ਹੀ ਠੀਕ ਆ।
ਪੈਂਟੀ ਲਾਹ। ਮੈਂ ਆਪੇ ਲਾਹੁਣੀ ਮਾਮਾ, ਸ਼ੇਮ ਸ਼ੇਮ ਹੋ ਜਾਣੀ ਹੈ। ਉਰੇ ਨਾ।
ਉਹ ਤੁਹਾਡੀ ਭਲੀ ਹੋ ਜੇ ਓਏ।
ਲਾ, ਪੈਰ ਚੁੱਕ। ਲੈ ਫੜ ਆਪਣਾ ਪਜਾਮਾ। ਅਸੀਂ ਨਹੀਂ ਪਾਉਣਾ।
ਆ ਲੈ। ਠਹਿਰ, ਠਹਿਰ।
ਪਜਾਮੇ ਚ ਪਾ ਤਾ ਮੁੰਡਾ।
ਇਹ ਕੀ ਬਣ ਗਿਆ ਵਾ? ਆਏ ਕਿੱਡਾ ਸੋਹਣਾ ਲੱਗਾ ਈ। ਕੁੜੀ ਆ ਵਾ, ਕੁੱਤਾ ਨਜ਼ਰ ਲੱਗ ਜਾਣੀ ਮੇਰੇ ਪੁੱਤ ਨੂੰ, ਹੈਂ? ਨਜ਼ਰ ਲੱਗ ਜਾਣੀ।
ਮੈਂ ਵੇਲਾ ਪੂਰਾ ਹੀ ਆਇਆ, ਮੈਂ ਕਿਹਾ ਛੋਟਾ ਕਰੀਏ। ਪਸੰਦ ਆਇਆ ਤੈਨੂੰ? ਹੈਂ? ਪਸੰਦ ਆ ਗਿਆ?
ਤੇ ਅੱਜ ਫਿਰ ਕੀ ਕੀ ਖਾਣਾ ਵਾ ਅੱਜ? ਹੈਂ?
ਇੱਧਰ ਮੂੰਹ ਕਰਕੇ ਦੱਸ।
ਇੱਧਰ ਦੱਸ।
ਉੱਚੀ ਬੋਲ ਕੇ ਦੱਸਣਾ।
ਇੱਧਰ ਦੱਸ। ਕੀ ਕੀ ਖਾਣਾ? ਉੱਚੀ ਬੋਲ ਕੇ ਦੱਸ ਨਾ। ਹੈਂ?
ਲੇਜ਼।
ਲੇਜ਼ ਖਾਣੇ ਆ? ਹੋਰ ਕੀ ਖਾਣੇ ਆ? ਚਾਕਲੇਟ। ਹੋਰ?
ਬਿਸਕੁਟ।
ਐਪਲ? ਬਿਸਕੁਟ। ਹੋਰ?
ਉਹਦੇ ਤੇ ਫੇਵਰੇਟ ਆ।
ਐਪਲ।
ਐਪਲ ਵੀ ਖਾਣਾ? ਹੋਰ?
ਉਹ ਚਿੱਟੇ ਬੂਟ ਨਹੀਂ ਹੈਗੇ ਭਲਾ ਕੋਲ? ਨਹੀਂ। ਸੌਕਸ?
ਹੋਰ ਕੀ ਖਾਣਾ ਮੇਰੇ ਪੁੱਤ ਨੇ?
ਆਹ ਬੂਟ ਖਰਾਬ ਜਿਹੇ ਲੱਗਣ ਡੇ ਨਾ।
ਨਹੀਂ, ਖਰਾਬ ਹੋਏ ਬੂਟ। ਹੋਰ ਨਹੀਂ ਬੂਟ ਹੈਗੇ?
ਕੀੜੀਆਂ ਬੜੀਆਂ।
ਸੈਂਡਲ ਹੈਗੇ, ਸੈਂਡਲ।
ਸੈਂਡਲ, ਉਹ ਸੈਂਡਲ ਪਾ ਦਿਓ।
ਲੈ ਫੜਾ ਦੇ। ਸੈਂਡਲ ਦੂਜੇ ਨਹੀਂ ਹੈਗੇ ਹੋਰ ਕੋਈ ਵੀ?
ਨਹੀਂ, ਖਰਾਬ ਕਰ ਲਏ ਨੇ ਸਾਰੇ ਸੌਕਸ।
ਲੈ ਪਾ। ਵੇਖਾਂਗੇ ਦੁਕਾਨ ਤੇ ਖੁੱਲ੍ਹੀ ਹੋਈ ਨਾ। ਆ ਵੀ ਪੈਰ ਅੱਗੇ ਕਰ।
ਚਲੋ ਜੀ।
ਸਰਦਾਰ ਸਾਹਿਬ ਰੈਡੀ ਹੋ ਗਏ ਆ, ਹੈਂ? ਤੇ ਅੱਛਾ ਫਿਰ ਕੇਕ, ਬਾਕੀ ਸਾਰਾ ਕੁਝ ਲੈ ਆਉਂਦੇ, ਕੇਕ ਰਹਿਣ ਦਿੰਦੇ ਆ ਨਾ। ਕੇਕ ਰਹਿਣ ਦਈਏ? ਕੇਕ ਨਹੀਂ ਖਾਣਾ? ਖਾਣਾ? ਕੱਟਣਾ ਕਿਹਨੇ ਕੱਟਣਾ? ਮੈਂ ਵਾਂ? ਮੈਂ ਕੱਟਣਾ? ਨਹੀਂ, ਬੋਲ ਕੇ ਦੱਸੋ ਨਾ, ਬੋਲ ਕੇ।
Sukhraj ਨੇ। ਬੋਲ ਕੇ।
ਪਾਪਾ ਨੇ ਤੇ ਮੈਂ।
ਪਾਪਾ ਨੇ ਤੇ ਪਾਪਾ ਕੌਣ? ਤੇ ਇਹ ਪਾਪਾ ਕਿਹਦੇ ਆ? ਹਿੰਮਤ ਦੇ ਪਾਪਾ? ਹੈਂ, ਹਿੰਮਤ ਦੇ ਪਾਪਾ? ਅੱਛਾ, ਇਹ
Sukhraj ਦੇ ਤੇ ਹਿੰਮਤ ਵੀਰ ਦੇ।
ਦੱਸ।
ਬੋਲੋ ਪੁੱਤ, ਬੋਲ ਕੇ ਗੱਲਾਂ ਕਰੋ।
ਹਾਂ, ਬੋਲ ਕੇ।
ਪਾਪਾ ਮੇਰਾ ਤੇ ਹਿੰਮਤ ਦਾ।
ਇਹ ਹਿੰਮਤ ਦੇ ਤੇ ਪਾਪਾ ਦੇ? ਇਹ Sukhraj ਦੇ ਤੇ ਹਿੰਮਤ ਦੇ ਪਾਪਾ ਵਾ। ਇਸ ਤਰ੍ਹਾਂ ਹੀ ਹੈ ਨਾ? ਇਸ ਤਰ੍ਹਾਂ ਹੀ ਹੈ ਨਾ?
ਹਿੰਮਤ ਵੀਰ ਨੂੰ ਚੁੱਕ ਕੇ ਤੁਰਿਆ ਜਾਣ ਡਿਆ ਵਾ। ਸਾਡੇ ਨਾਲੋਂ ਵੱਧ, Sukhraj ਨਾਲੋਂ ਵੱਧ ਹਿੰਮਤ ਨੂੰ ਕਾਹਲੀ ਹੈ birthday ਦੀ। ਇੱਧਰ ਸਾਡੀ ਹਰਮਨ ਵੀ ਰੈਡੀ ਹੋ ਗਈ ਆ। ਆਪਾਂ ਸਾਰੇ ਤੁਰ ਤੁਰ ਕੇ ਜਾਣ ਡਏ ਆ ਕਿਉਂਕਿ ਮਗਰ ਟਰੈਕਟਰ ਆ ਗਿਆ।
ਆਪਾਂ ਕੁੱਕੀ ਖਾਣ ਜਾਣਾ।
ਤੁਸੀਂ ਕੁਝ ਕਹਿਣਾ ਚਾਹੋਗੇ? ਬਸ thank you ਕਹਿੰਦੀ। ਜਾ ਕੇ ਹੁਣ ਸਿਮਰਨ ਨੂੰ ਮਿਲਦੇ ਆ। ਸੁੱਖ।
ਫਿਰ ਰਹਿਣ ਦਈਏ ਕੇਕ।
ਕੇਕ ਰਹਿਣ ਦਈਏ ਫਿਰ?
ਲੀਕਾਂ ਵਾਲਾ।
ਲੀਕਾਂ ਵਾਲਾ ਫਿਰ।
ਲੀਕਾਂ ਵਾਲਾ ਖਾਣਾ।
ਇੱਧਰ ਵੇਖ ਕੇ ਗੱਲ ਕਰ ਨਾ, ਪਾਪਾ ਵੱਲ ਵੇਖ ਕੇ ਦੱਸ। ਲੀਕਾਂ ਵਾਲਾ ਕੇਕ ਹੋ ਗਿਆ।
ਕਿਹੜੇ ਰੰਗ ਦੀ ਲੀਕਾਂ ਵਾਲਾ?
ਕਿ ਚਿੱਟੀਆਂ ਕਾਲੀਆਂ ਕਿ ਗੁਲਾਬੀ?
ਚਿੱਟੀ।
ਚਿੱਟੀ? ਚਿੱਟੀਆਂ ਲੀਕਾਂ ਵਾਲਾ ਕੇਕ ਲੈਣਾ।
ਚਿੱਟੀਆਂ ਲੀਕਾਂ ਵਾਲਾ।
ਹਾਏ, ਤੇ ਜੇ ਨਾ ਮਿਲਿਆ ਫੇਰ?
ਜੇ ਨਾ ਮਿਲਿਆ ਫਿਰ? ਫਿਰ ਰੰਗ ਦੱਸ ਦੇ ਨਾ, ਹੋਰ ਕੋਈ ਰੰਗ।
ਹੋਰ ਕੋਈ ਕਲਰ ਦੱਸ ਦੇ, ਕਿਹੜੇ ਰੰਗ ਦਾ ਲਵਾਂਗੇ।
ਹੈਂ, ਦੱਸ।
ਸੱਚ, ਇਹਦੀ ਹਰਮਨ ਦੀ ਸ਼ਿਕਾਇਤ ਨਹੀਂ ਲਾਉਣੀ ਹੁਣ ਕੋਈ। ਹੁਣ ਰੋਟੀ ਦਿੰਦੀ ਤੈਨੂੰ? ਦੇ ਦਿੰਦੀ ਹੋਣੀ ਦੀਦੀ ਰੋਟੀ। ਹੁਣ ਤੇ ਢਿੱਡੀ ਵੀ ਦੱਸਣ ਡਈ ਆ ਨਾ। ਹੁਣ ਢਿੱਡੀ ਭਰ ਕੇ ਖਾਂਦਾ ਰੋਟੀ। ਹਾਂ।
ਸਤਿ ਸ਼੍ਰੀ ਅਕਾਲ ਪਾਪਾ, ਸਤਿ ਸ਼੍ਰੀ ਅਕਾਲ ਮੰਮਾ।
ਇੰਨਾ ਸਤਿ ਸ਼੍ਰੀ ਅਕਾਲ।
ਹਾਏ ਓਏ, ਕੁੜਤਾ ਪਜਾਮਾ ਪਾ ਕੇ
ਆ ਜਾਓ, ਬਹਿ ਜਾਓ, ਮੈਂ ਇਕੱਠੇ ਹੀ ਮਿਲਦੇ ਹੁਣ। ਆ ਜਾਓ।
ਭਾਊ ਦਾ ਸਾਈਕਲ ਲੈ ਕੇ ਚੱਲੇ ਹੈਂ। ਹਾਂ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਕਿੱਥੇ ਚੱਲੇ ਆਪਾਂ ਅੱਜ? ਕਿੱਥੇ? ਅੱਜ ਕੀ ਹੈ ਅੱਜ? ਅੱਜ ਕੀ ਮੇਰੇ ਪੁੱਤ ਦਾ ਅੱਜ? ਬਾਰ-ਬਾਰ ਅਸੀਂ ਪੁੱਛੀ ਜਾਂਦੇ, ਸਾਨੂੰ ਪਤਾ ਨਹੀਂ ਲੱਗਣ ਡਿਆ ਸਾਨੂੰ। ਸਾਨੂੰ ਨਾ ਪਤਾ ਨਹੀਂ ਲੱਗਣ ਡਿਆ ਸਾਨੂੰ। ਉਹ ਧਿਆਨ ਦੇ, ਇਹ ਧਰ ਦੋ, ਧਰ ਦੋ, ਧਰ ਦੋ। ਆ ਜਾਓ, ਬਰਥਡੇ ਵਿਸ਼। ਚਲੋ, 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 ਚਲੋ। ਇਹ ਇੱਥੇ ਬਹਿਣਾ ਵਾ। ਅੱਜ ਕੀ ਹੈ ਅੱਜ? ਅੱਜ ਕੀ ਹੈ? ਕਿਹਦਾ, ਕਿਹਦਾ?
ਮੇਰਾ।
ਤੇਰਾ? ਹੈਂ?
ਕੀ ਖਾਣਾ ਮੇਰੇ ਪੁੱਤ ਨੇ? ਪੀਜ਼ਾ ਖਾਣਾ ਵਾ?
ਪੀਜ਼ਾ।
ਹੈ?
ਪੀਜ਼ਾ।
ਪੀਜ਼ਾ ਖਾਣਾ ਕਿ ਉਹ ਖਾਣਾ ਵਾ?
ਪੀਜ਼ਾ।
ਪਾਸਤਾ।
ਪਾਸਤਾ ਖਾਣਾ?
ਪੀਜ਼ਾ।
ਪੀਜ਼ਾ ਖਾਣਾ?
ਤੁਸੀਂ ਕੀ ਖਾਣਾ?
ਪੀਜ਼ਾ ਖਾਣਾ ਤੇ ਕੇਕ ਫਿਰ ਮੈਂ ਇਕੱਲਾ ਖਾ ਲਾਂ? ਹੈਂ?
ਲੀਕਾਂ ਵਾਲਾ ਕਿ ਕਿਹੜਾ?
ਆਈ ਕੇਕ ਖੋਲ ਹੀ ਦੇਵਾਂ ਕੇਕ।
ਓ ਗ੍ਰੀਨ ਲਿਆਂਦਾ ਯੋ।
ਓ ਓ ਮਾਈ ਗॉड।
ਲੀਕਾਂ ਵਾਲਾ ਨਹੀਂ ਲਿਆਂਦਾ। ਹਾਂ, ਠੀਕ ਹੈ, ਸਵਾਦ ਹੈ। ਆ ਟੇਬਲ ਅੱਗੇ ਕਰ ਦੋ ਉਹਦੇ ਲਾਗੇ ਥੋੜਾ ਜਿਹਾ। ਚਲੋ ਪਾਪਾ ਨੂੰ ਆ ਲੈਣ ਦੋ, ਪੀਜ਼ਾ ਲੈ ਆਉਣ।
ਹਾਂ, ਚੀਜ਼ ਕੋਨ ਕਿਹਾ, ਇੱਕ ਚੀਜ਼ ਕੋਨ ਸੈਂਡਵਿਚ ਕਿਹਾ।
ਓਕੇ, ਕਹੀਂ ਠੀਕ ਆ। ਓਕੇ।
ਆ ਚਲੋ।
ਅਸਲੀ ਕੁੜਮਣੀਆਂ ਤੇ ਇਹ ਆ, ਹੈਂ?
ਹਾਂਜੀ।
ਦੁੱਖ ਸੁੱਖ ਤੇ ਇਹਨਾਂ ਨੇ ਕਰਨਾ ਆਪਸ ਦੇ ਵਿੱਚ, ਕਿਉਂ ਜੀ?
ਹਾਂ, ਇਹਨੂੰ ਪਿੱਛੇ ਕਰੋ, ਜਿਹੜੇ ਹੱਥ ਹੁੱਥ ਮਾਰਦੇ ਨੇ।
ਕਰੋ ਦੁੱਖ ਸੁੱਖ ਫਿਰ।
ਤੇ ਹੋਰ ਅਸੀਂ ਕਰਨਾ ਕਿ ਤੁਸੀਂ ਤੇ ਸਦਾ ਘੋਲਦੇ ਹੋ।
ਆਹੋ।
ਹਾਂ, ਉਧਰੋਂ ਲੜ ਲਿਆ ਜੀ, ਉਧਰੋਂ ਲੜ ਲਿਆ ਜੀ।
ਚੱਲ ਮੂੰਹ ਵਿੱਚ ਵਾੜ ਦੀ,
ਨਾ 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 ਨਾ, ਸਾਹ ਲਿਬੜ ਜਾਣਾ ਮੂੰਹ।
ਮੂੰਹ ਲਵੇਟ ਦੀ ਨਾ ਸਾਰਾ ਐ ਕਰਕੇ ਨਾ ਏ ਕਰਕੇ ਕਰ ਦਈਏ। ਅੱਜ ਖੁਸ਼ ਹੋਏ ਹੁਣੇ ਹੁਣੇ ਭਾਊ, ਤੇਰੀ ਸ਼ਿਕਾਇਤਾਂ ਲੱਗਣ ਦੀਆਂ।
ਉਹ ਦਵਾਈ ਮੁੱਕੀ ਨਾ ਉਹਨਾਂ
ਅੱਛਾ,
ਉਹ ਕਹਿੰਦੇ ਕੈਲਸ਼ੀਅਮ ਬੱਚੇ ਦੇ ਅੰਮ੍ਰਿਤਸਰ
ਚਲੋ ਸ਼ਿਕਾਇਤਾਂ ਲਾਓ ਇਹਦੀਆਂ ਸ਼ਿਕਾਇਤਾਂ।
ਮੈਂ ਕਿਹਾ ਸੀ
ਲੈਣੀ ਆ। ਪਾਪਾ ਵੇਖਿਓ, ਇਹਨੂੰ ਪੁੱਛੋ ਗਿਫਟ ਕੀ ਲੈਣਾ।
ਗਿਫਟ ਕੀ ਲੈਣਾ? ਦੱਸ ਦੱਸ, ਗਿਫਟ ਕੀ ਲੈਣਾ
ਸਕੂਲੇ ਜਾਏਗਾ ਇੱਕ ਹਫ਼ਤਾ, ਫਿਰ ਗਿਫਟ ਮਿਲੂਗੇ।
ਹੈ? 19 ਤਰੀਕ ਨੂੰ ਗਿਫਟ ਮਿਲਣਗੇ ਇਹਨੂੰ। ਹੁਣ ਪੁੱਛ ਸਿੱਧਾ।
ਸਿੱਧੀ ਪੁੱਠੀ ਕਰ ਦੋ।
ਤੇ ਆ ਕੀ ਆ?
ਚਲੋ ਚੱਲ ਫੜ ਕੇ।
ਚਲੋ ਚਲੋ, ਪਾਪਾ ਫੜੋ ਇਹ ਵੀ।
ਚਲੋ, happy birthday to happy birthday to you.
Happy birthday to you, happy birthday to you.
ਚਲੋ ਬਸ ਕਰੋ।
ਬਸ ਬਸ ਬਸ, Happy birthday.
Clapping ਕਰ ਦੋ।
ਇਹ ਇੱਥੋਂ ਫੜ ਕੇ ਨਾ
ਏ ਏ।
ਆਓ ਰਾਜਾ ਈ।
ਲੈ ਮੈਂ ਪਲੇਟ 'ਚ ਪਲੇਟ ਦਿਓ ਰੇ ਮੜੀ ਜੀ।
ਆਓ ਕਾ ਗਿਆ ਜੀ।
ਸਾਬਾ
ਪਾਪਾ, ਉਹਨਾਂ ਨੂੰ ਕੋਈ ਸਾਫ਼ ਕਰ ਦੋ।
ਕੋਈ ਗੱਲ ਨਹੀਂ, ਕਰ ਲੈਣਾ, ਆਪ ਹੀ ਕਰ ਲੈਣਾ ਆ ਕੇ। ਹਾਂ, ਕਰ ਲੈ ਫਿਰ, ਗਾਂਹ ਕਰਦਾ। ਚਲੋ ਜੀ, ਆ ਜਾਓ Sukhraj, ਇਧਰ ਆਓ ਮੇਰੇ ਕੋ। ਇਧਰ ਇਹਨਾਂ ਬਾਤ ਨਹੀਂ ਜਾਏ। ਜਾ ਪਾਉ ਯਾਰ ਹਰਮਨ, ਪਲੇਟਾਂ ਫੜ ਕੇ ਲਿਆਈ ਪੁੱਤ, ਪਲੇਟਾਂ।
ਉਹਨਾਂ ਕਾ ਪਲੇਟ 'ਚ ਦਿਓ।
ਪਲੇਟਾਂ ਤੋਂ।
ਕੋਲਡ ਡਰਿੰਕ ਨਹੀਂ ਕਹੀ।
ਕੋਲਡ ਡਰਿੰਕ ਦੇ ਦਿਓ ਭਾਜੀ, ਕੋਲਡ ਡਰਿੰਕ।
ਦੇ ਦਿਓ ਤੁਸੀਂ। ਕਿਹਨੇ ਕਿਹਨੇ ਕੋਲਡ ਡਰਿੰਕ ਪੀਣੀ?
ਮੈਂ ਪੀਣੀ ਆ ਫੈਂਟਾ।
ਫੈਂਟਾ।
ਮੰਮਾ ਨੇ ਵੀ ਪੀਣੀ ਫੈਂਟਾ।
ਮੰਮੀ ਫੈਂਟਾ ਪੀਣੀ। ਕੋਕ ਤੇ ਸਪਰਾਈਟ ਜੀ। ਕੋਕ ਸਪਰਾਈਟ, ਕੋਕ ਦੇ ਦਿਓ ਸਾਰੀਆਂ। ਦੇ ਦਿਓ, ਸੱਤ ਦੇ ਦਿਓ, ਸੱਤ। ਲਓ ਜੀ।
ਵੰਸ਼, ਤੂੰ ਵੀ ਫੜ ਕੇ ਨਾਲ ਹੀ।
ਹੈਂ? ਉਹ ਤਾਂ ਨਹੀਂ, ਨਹੀਂ, ਇਹ ਤੁਹਾਡਾ ਵਾ। ਹਰਮਨ ਦਾ। ਨਹੀਂ, ਨਹੀਂ, ਇਹ ਤੁਹਾਡਾ ਵਾ। ਆਹ ਸਾਰਿਆਂ ਨੇ ਹਰ ਇੱਕ ਚੀਜ਼ ਟੇਸਟ ਕੀਤੀ ਆ। ਲੈ ਲਓ।
ਤੁਸੀਂ।
ਮੈਂ ਨਹੀਂ ਖਾਣਾ।
ਪਾਪਾ, ਇਹ ਤੁਹਾਨੂੰ ਖਾਣਾ।
ਸੌਸ ਦਿਓ ਮੈਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਹਦਾ ਬਰਥਡੇ ਆ? ਹੈਂ? ਅੱਜ ਮੇਰੇ ਪੁੱਤ ਦਾ, ਸਮਾਈਲ ਆਪੇ ਆ ਗਈ ਨਾ, ਆਪੇ ਸਮਾਈਲ ਆ ਗਈ। ਅੱਜ ਮੇਰੇ ਪੁੱਤ ਦਾ ਬਰਥਡੇ ਮਨਾ ਕੇ ਹਟੇ ਆ ਤੇ ਬੜਾ ਖੁਸ਼ੀਆਂ ਭਰਿਆ ਰਿਹਾ। ਬੜੇ ਦਿਨ ਤੋਂ ਇੰਤਜ਼ਾਰ ਸੀ, ਪਰ ਜਿਹੜੀਆਂ ਜਿਹੜੀਆਂ ਤਿਆਰੀਆਂ ਕਰਨੀਆਂ ਸੀ, ਉਹ ਨਹੀਂ ਹੋਈਆਂ। ਕਿਉਂ ਨਹੀਂ ਹੋਈਆਂ? ਕਿਉਂਕਿ ਸਮੇਂ ਦੀ ਘਾਟ ਕਰਕੇ। ਇਹਦੇ ਕਰਕੇ ਸਮਾਂ ਬਹੁਤ ਜ਼ਿਆਦਾ ਸਾਡਾ ਬਿਜ਼ੀ ਸੀ, ਹੜ੍ਹਾਂ ਕਰਕੇ ਜਾਂ ਹੋਰ ਵੀ ਕੰਮਾਂ ਕਾਰਾਂ ਕਰਕੇ। 10 ਤਰੀਕ ਨੇੜੇ ਸੀ, ਉਹਦੇ ਕਰਕੇ ਸਾਡੇ ਕੋਲ ਨਿਕਲਿਆ ਨਹੀਂ ਗਿਆ। ਪਰ ਜਿੰਨਾ ਵੀ ਹੋਇਆ, ਇੱਥੇ ਪਹੁੰਚੇ ਆ ਆਪਣੇ ਪੁੱਤ ਲਈ। ਤੇ ਇੱਕ ਨੇ ਇਹਨੂੰ ਇੱਕ ਗੱਲ ਪੁੱਛਾਂ, ਇੱਕ ਗੱਲ। ਆਹ ਕੌਣ?
ਪਾਪਾ।
ਕਿਹਦੇ? ਨਹੀਂ, ਬੋਲ ਕੇ ਦੱਸੋ ਨਾ।
ਮੇਰੇ।
ਤੇ ਆਹ ਕੌਣ?
ਹਿਮਾ ਵੀਰਾ।
ਇਹ ਹਿਮਾ ਵੀਰਾ? ਤੇ ਇਹਦਾ ਮੈਂ ਕੀ ਲੱਗਦਾ?
ਪਾਪਾ ਇਹਦਾ।
ਤੇ ਮੈਂ ਤੁਹਾਡਾ ਕੀ ਲੱਗਦਾ?
ਪਾਪਾ।
ਤੇ ਆਹ ਕੌਣ?
ਮੰਮਾ।
ਆਹ?
ਦੀਦੀ।
ਆਹ?
ਦੀਦੀ।
ਦੀਦੀ, ਉਹ?
ਮਾਸੀ।
ਮਾਸੀ ਆਏ। ਇੱਥੇ ਅੱਜ ਸਭ ਤੋਂ ਵੱਡਾ ਰੋਲ ਆ ਸਿਮਰਨ ਦਾ, ਜਿਹਦੇ ਕਰਕੇ ਅਸੀਂ ਸਾਰੇ ਜਣੇ ਇਕੱਠੇ ਹੋਏ ਆ।
ਸਹੁਰਿਆਂ ਤੋਂ ਆਈ ਸਿਮਰਨ।
ਸਹੁਰਿਆਂ ਤੋਂ ਆਈ ਆ, ਆਪਣੇ ਮਾਂ ਦੇ ਨਾਲ ਆਈ ਆ, ਸਾਡੀ ਭੈਣ ਦੇ ਨਾਲ ਆਏ ਆ। ਤੇ ਇਹ ਬਹੁਤ ਜ਼ਿਆਦਾ ਖੁਸ਼ੀ ਹੋਈ। ਤੁਹਾਡੇ ਸਾਰਿਆਂ ਦੀ ਦੁਆਵਾਂ ਕਰਕੇ ਅਸੀਂ ਸਾਰੇ ਜਣੇ ਇਕੱਠੇ ਆ। ਤੇ ਦੁਆਵਾਂ ਦਿੰਦੇ ਰਹੋ ਇਸ ਬੱਚੇ ਨੂੰ, ਇਸ ਮੇਰੀ ਛੋਟੀ ਧੀ ਨੂੰ, ਜਿਹੜਾ ਵਾ ਤੁਸੀਂ ਦੁਆਵਾਂ ਦਿਓਗੇ ਤੇ ਸਾਰਾ ਕੁਛ ਇਹ ਵਧੀਆ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਨੇ, ਕਿਉਂਕਿ ਸਾਨੂੰ ਤੁਹਾਡੀ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਤੁਹਾਡੀ ਬਸ ਅਸੀਸ ਦੀ ਲੋੜ। ਮੈਨੂੰ ਪਤਾ ਕਿ ਮੇਰੀਆਂ ਭੈਣਾਂ ਕਈ ਜਿਹੜੀਆਂ ਮੈਨੂੰ ਵੇਖਦੀਆਂ ਨਾ, ਉਹ ਮੇਰੇ ਇਸ ਬੱਚਿਆਂ ਕਰਕੇ ਬਹੁਤ ਜ਼ਿਆਦਾ ਪੁੱਛਦੀਆਂ ਨੇ ਤੇ ਬੜਾ ਜ਼ਿਆਦਾ ਆਪਣੇ ਮਨ ਦੇ ਵਿੱਚ ਵਿਰਾਗ ਰੱਖਦੀਆਂ ਨੇ।
ਬਸ ਇਹੀ ਕਿ ਛੋਟੀ ਜਿਹੀ ਕੋਸ਼ਿਸ਼ ਕੀਤੀ ਆ birthday celebrate, ਬੱਚੇ ਨੂੰ ਕੇਕ ਦੀ ਹੈ ਨਾ ਬੜੀ ਖੁਸ਼ੀ ਹੁੰਦੀ ਆ। ਬਾਕੀ ਸਾਰਿਆਂ ਨੂੰ ਜਿਵੇਂ ਦੱਸ ਹੀ ਦਿੱਤਾ ਕਿ ਗਿਫਟ ਵਗੈਰਾ ਜਿਹੜੇ ਆ ਉਹ ਆਪਾਂ ਨਹੀਂ ਖਰੀਦ ਪਾਏ, ਕਿਉਂਕਿ ਤੁਹਾਨੂੰ ਪਤਾ ਜਿੱਦਾਂ 10 ਤਰੀਕ ਦਾ ਇਵੈਂਟ ਉਹਦੀ ਤਿਆਰੀਆਂ 'ਚ ਲੱਗੇ ਸੀ ਤੇ ਉਹਦੇ ਕਰਕੇ ਗਿਫਟ ਵਗੈਰਾ ਆਪਾਂ ਨਹੀਂ ਖਰੀਦ ਸਕੇ। ਤੇ ਉਹਦਾ ਇਹਨੂੰ ਪ੍ਰੋਮਿਸ ਕਰਕੇ ਚੱਲੇ ਆ ਕਿ ਅਸੀਂ 19 ਤਰੀਕ ਨੂੰ ਫੇਰ ਵਾਪਸ ਇੱਥੇ ਆਉਣਾ ਵਾ ਤੇ ਉਸ ਦਿਨ ਇਹਦੇ ਗਿਫਟ ਜੋ ਵੀ ਹੈ ਨਾ, ਮਤਲਬ ਕਿ ਆਪਾਂ ਉਹ ਇੱਕ ਸਰਪ੍ਰਾਈਜ਼ ਹੀ ਰੱਖਾਂਗੇ। ਛੋਟੇ ਹੋਣਗੇ, ਵੱਡੇ ਹੋਣਗੇ, ਜਿੱਦਾਂ ਦੇ ਵੀ ਹੋਣਗੇ ਉਹ ਲੈ ਕੇ ਆਵਾਂਗੇ, ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਤੇ ਅੱਜ ਸ਼ਰੈਣ ਸਾਡੀ
ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ ਨਹੀਂ ਜੀ, ਬਸ।
ਨਹੀਂ।
ਇਹ ਉਹ ਸਿਆਣੀ ਹੋ ਗਈ ਹੁਣ ਵਿਆਹ ਤੋਂ ਬਾਅਦ, ਇਹ ਕੁਝ ਜ਼ਿਆਦਾ ਨਹੀਂ ਹੁਣ ਕਹਿ ਸਕਦੀ। ਇਹ ਸਾਨੂੰ ਹੀ ਪਤਾ ਹੁਣ, ਇਹ ਹੁਣ ਸਾਨੂੰ ਹੀ ਪਤਾ।
ਬਾਕੀ ਕਮਾਈ ਕਰਨ ਗਏ ਆ ਭਾਈ ਸਾਹਿਬ ਸਾਡੇ, ਪ੍ਰਾਹੁਣਾ ਸਾਹਿਬ।
ਤੇ ਪ੍ਰਾਹੁਣਾ ਸਾਹਿਬ
ਇਹ ਕਿੱਥੇ ਗਏ ਆ?
ਦੁਬਈ।
ਦੁਬਈ ਗਏ ਆ, ਬੜੀ ਸੋਹਣੀ ਕਮਾਈ ਕਰਦੇ ਆ ਤੇ ਇੱਕ ਦੂਜੇ ਨਾਲ ਵੀਡੀਓ ਕਾਲ ਤੇ ਗੱਲਾਂ ਬਾਤਾਂ ਕਰ ਲੈਂਦੇ ਆ ਤੇ ਸੋਹਣੇ ਤਰੀਕੇ ਦੀ ਆਪਣੀ ਜ਼ਿੰਦਗੀ ਬਤੀਤ ਕਰੇ। ਤੁਹਾਡੇ ਸਾਰਿਆਂ ਦੀ ਦੁਆਵਾਂ ਸਦਕੇ ਸਾਰਾ ਕੁਝ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਵੀ ਦੋ ਓਏ, ਮੈਨੂੰ ਵੀ ਦੋ।
ਹਾਂ। ਆਏ
ਪਾਪਾ।
ਹਾਂ, ਕੋਈ ਗੱਲ ਨਹੀਂ, ਇਹ 'ਚ ਪਾ ਲਓ, ਇਹ 'ਚ ਸਾਰੀਆਂ ਇਹ 'ਚ ਪਾ ਲਈ, ਸਾਰੀਆਂ ਲੈ ਲੈਣੀਆਂ ਆਪਾਂ, ਆਪਾਂ ਛੱਡਣਾ ਹੀ ਨਹੀਂ ਕੁਛ ਇੱਥੇ। ਇਹ ਆ ਥੱਲੇ ਫੜੋ।
ਕੇਕ ਨਹੀਂ ਕੱਟਣਾ?
ਆ ਕੇ ਆ ਕਿਹਨੇ ਫੜਨੀਆਂ? ਟਾਈਮ ਲੱਗਾ ਤੇ ਅਸੀਂ ਆਵਾਂਗੇ ਜ਼ਰੂਰ।
ਬਾਏ ਸਿਮਰਨ।
ਜ਼ਰੂਰ ਜ਼ਰੂਰ, ਬਾਏ ਬਾਏ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Happy birthday to to.
No to. ਲਓ ਜੀ, ਸਿਮਰਨ ਨੂੰ ਆਪਾਂ ਤਾਰਦਾ ਤੇ ਹੁਣ ਆਪਾਂ ਚੱਲੀਏ।
Happy birthday to to.